ਇਹ ਸਾਨੂੰ ਵੀਰ ਵੀਰ ਮਿਲੇ ਨੇ ਪਟਿਆਲੇ ਤੋਂ, ਇਹ ਆਪਣੀ ਆਏ ਆ ਹੰਟਰ ਤੇ। ਆਹ ਵੇਖੋ ਕਿੰਨਾ ਤਗੜਾ ਇਹਨਾਂ ਸਿਸਟਮ ਤਿਆਰ ਕੀਤਾ ਵਾ ਬੈਗ ਵਾਸਤੇ। ਤੇ ਦੱਸਣ ਡਿਆ ਵੀ ਰਿਸ਼ਤੇਦਾਰੀ ਉਹਨਾਂ ਦੀ। ਆਈਸਲੈਂਡ ਪਹੁੰਚ ਗਏ ਆ, ਨੰਬਰ ਲਿਖੇ ਆ, ਨੰਬਰ ਤੁਹਾਡੇ ਕੋਲ ਪਹੁੰਚ ਜਾਣਗੇ। ਵੀਡੀਓ ਵੇਖਣ ਪੰਪ ਦਾ motorcycle ਵੇਖੀ, ਦੇਖੋ ਵੇਖੋ, ਕਰ ਦੋ ਕਰ ਦੋ ਫਾਈਨਲ ਕਰ, ਜੋ ਮਰਜ਼ੀ ਕਰ ਦੋ। ਆਹ ਟਰੰਪ ਦਾ ਟਾਈਮ ਦਾ ਇੱਕ ਬ੍ਰਿਜ ਵਿਖਾਉਣ ਲੱਗਾ ਤੁਹਾਨੂੰ। ਆਹ ਵੇਖੋ, ਪਿੰਨ ਵੈਲੀ ਦੇ ਸਟਾਰਟਿੰਗ 'ਚ ਹੀ ਆਉਂਦਾ। ਆਪਾਂ ਕਾਜਾ ਜਾਣਾ ਵਾ, ਆਪਾਂ ਜਾਵਾਂਗੇ ਸਿੱਧੇ। ਆਹ ਟਾਂਕੀ ਲੈ ਕੇ ਜੇ ਇਹ ਆ ਗਿਆ, ਇਹ ਆ ਗਿਆ। ਇਹ ਬੋਰਡ ਹੈਗਾ ਪਿੰਨ ਵੈਲੀ ਦਾ। ਪਿੰਨ ਵੈਲੀ ਇੱਥੋਂ ਚੌਂਤੀ ਕਿਲੋਮੀਟਰ ਹੈ ਜੀ। ਇੱਧਰ ਇੱਧਰ ਸਾਡਾ ਕਾਜਾ ਸਿੱਧਾ ਵਾ। ਅੰਗਰੇਜ਼ਾਂ ਦੇ ਟਾਈਮ ਦਾ ਇੱਕ ਬ੍ਰਿਜ ਵਿਖਾਉਣ ਲੱਗਾ ਤੁਹਾਨੂੰ। ਆਹ ਪਿੰਨ ਵੈਲੀ ਦੇ ਸਟਾਰਟਿੰਗ 'ਚ ਹੀ ਆਉਂਦਾ। ਆਪਾਂ ਕਾਜਾ ਜਾਣਾ ਵਾ, ਆਪਾਂ ਜਾਵਾਂਗੇ ਸਿੱਧੇ। ਹੈਗਾ ਦਸ ਕਿਲੋਮੀਟਰ। ਮੈਂ ਪੈਟਰੋਲ ਪਾ ਲਿਆ ਵਾ, ਬ੍ਰੇਕ ਲਈ ਹੈ ਚਾਹ ਦੀ, ਲੋੜ ਪੈਣ ਡਈ ਆ। ਗੁੜ ਕੱਢ ਲਿਆ ਮੈਂ ਆਪਣੀ ਡੱਬੀ ਵਿੱਚੋਂ। ਤੇ ਇਹ ਕੋਈ ਪਿੰਡ ਆ ਦੀਮੁਲ, ਤੇ ਇੱਥੇ ਚਾਹ ਪੀਏ। ਇਦਾਂ ਦੇ ਇਹਨਾਂ ਨੇ ਚੌਂਕ ਬਣਾਏ ਹੁੰਦੇ ਆ ਇਦਾਂ ਦੇ, ਗੱਡੀਆਂ ਇੱਧਰੋਂ, ਗੱਡੀਆਂ ਇੱਧਰੋਂ। ਆਹ ਪਿੰਡ ਆ, ਇੱਧਰ ਨਦੀ ਆ, ਇੱਥੇ ਚਾਹ ਵਾ। ਤੇ ਸਿਰਲਿੰਗ ਟੀ ਪੁਆਇੰਟ ਆਹ ਇਹਨਾਂ ਦਾ ਨਾਮ ਆ। ਆਪਾਂ ਸਮੁੰਦਰ ਤਲ ਤੋਂ ਚੁਤਾਲੀ ਸੌ ਮੀਟਰ ਤਾਂ ਵਾਂ ਇਸ ਵੇਲੇ। ਉੱਥੇ ਆਹ ਬਣੇ ਆ, ਆਰਮੀ ਦੇ ਬਣੇ ਆ, ਕਿੰਨਾ ਦੇ ਬਣੇ ਆ ਇਹ ਨਹੀਂ ਪਤਾ, ਪਰ ਕਮਰੇ 'ਚ ਬਣੇ ਆ ਮਿੱਟੀ ਟੈਪ। ਚਲੋ ਚਲੋ ਚਲੋ, ਆਰਮੀ ਦੇ ਜਾਪਦੇ ਮੈਨੂੰ। ਖਿੱਚ ਦੋ, ਖਿੱਚ ਦੋ, ਖਿੱਚ ਦੋ।
ਮਤਲਬ ਹਵਾ ਇੰਨੀ ਤੇਜ਼ ਚੱਲਦੀ ਆ ਵੀ ਆ ਜਿਹੜੀ ਮੀਨਾਕਾਰੀ ਆ ਹਵਾ ਨੇ ਕੀਤੀ ਆ। ਹਵਾ ਤੇਜ਼ ਚੱਲਦੀ ਆ, ਜਿਹੜੇ ਅੰਦਰ ਮਾੜੇ ਹੁੰਦੇ ਆ ਨਾ ਪਦਾਰਥ ਜਾਂ ਇਹਦੇ, ਉਹ ਨਿਕਲ ਜਾਂਦੇ ਵਿੱਚੋਂ, ਉਹ ਨਿਕਲ ਜਾਂਦੇ ਆ ਤੇ ਇੱਦਾਂ ਦੀਆਂ ਸਟਰਕਚਰਾਂ ਬਣ ਜਾਂਦੀਆਂ ਵਾ। ਇਹ ਇੱਕ ਕੁਦਰਤੀ ਵਰਤਾਰਾ ਵਾ, ਸਾਇੰਟੀਫਿਕ ਵਰਤਾਰਾ ਵਾ, ਸਾਇੰਸ ਵਾਲੇ ਬੱਚੇ ਸਮਝ ਸਕਦੇ ਆ। ਜਿਹੜੀ ਸੋਲਿਡ ਚੀਜ਼ ਆ ਉਹ ਕੜੀ ਰਹਿ ਜਾਂਦੀ ਆ। ਟਾਈਮ ਪਾ ਕੇ ਉਹ 'ਚੋਂ ਜਦੋਂ ਕੋਈ ਮਾੜੀ ਕੜੀ ਜੁੜਦੀ ਆ ਤੇ ਉਹ ਵੀ ਹੋ ਜਾਂਦੀ ਆ, ਤੇ ਇੱਦਾਂ ਕਰਕੇ ਇਹ ਸਟਰਕਚਰਾਂ ਬਣਦੀਆਂ। ਤੇ ਇੱਧਰ ਸੋਹਣੀ ਵੈਜੀਟੇਸ਼ਨ ਆ। ਇਹ ਵੀ ਮੇਰਾ ਜੀਅ ਕਰਨ ਡਿਆ ਵੀ ਕਿਸੇ ਰੁੱਖ ਥੱਲੇ ਬਹਿਵਾਂ ਚੌਂਕੜੀ ਮਾਰ ਕੇ। ਇਹ ਵੀ ਕਿਤੇ ਰੱਬ ਮੌਕਾ ਦਊਗਾ ਤੇ ਇਸੇ ਯਾਤਰਾ ਵਿੱਚ ਮੈਂ ਬਹੂੰਗਾ ਜ਼ਰੂਰ। ਹੁਣ ਆਹ ਜਿਹੜੀਆਂ ਸਟਰਕਚਰਾਂ ਬਹੁਤ ਢੱਠ ਗਈਆਂ, ਇਹ ਵੇਖੋ ਕਿੰਨੀ ਰੇਤ ਬਹਿ ਗਈ ਆ, ਉਹ ਸਟਰਕਚਰਾਂ ਮੁੱਕ ਗਈਆਂ। ਅੱਗੇ ਥੋੜ੍ਹੀਆਂ ਥੋੜ੍ਹੀਆਂ ਹੈਗੀਆਂ। ਇਹ ਹਵਾ ਬਣਾਉਂਦੀ ਆ, ਤੇਜ਼ ਹਵਾ। ਤੇ ਫਿਰ ਗੱਲਬਾਤ ਬਦਲ ਗਈ ਜੇ। ਆ ਚੌਂਕ 'ਚ ਸਤੰਭ ਲੱਗਾ ਵਾ ਧਾਰਮਿਕ ਬੁੱਧ ਧਰਮ ਦਾ, ਫਿਰ ਗੱਲਬਾਤ ਜੀ ਥੋੜ੍ਹੀ ਬਦਲੀ ਆ। ਆ ਚੌਂਕ ਆ ਗਿਆ, ਹੋਰ ਚੌਂਕ। ਆਹ ਕਾਜਾ ਆ ਗਿਆ ਵਾ।
ਤਾਜ਼ਾ ਹੀ ਆ।
ਅੱਛਾ, ਸਾਰਾ ਕਾਜਾ ਦਾ ਏਰੀਆ ਵਾ। ਮਰਜ਼ੀ ਵੇਖਿਆ ਤੁਸੀਂ ਕੋਈ ਵੇਖਿਆ ਵਾ?
ਦੇਖੀ ਇੱਕ ਤੇ ਉਹ ਉੱਪਰ ਜਾਣਾ ਪੈਂਦਾ ਥੱਲੇ ਦਾ।
ਕਿੱਦਾਂ ਵੀ ਵੇਖਿਆ ਵਾ ਤਰਨ ਜੀ? ਵੇਖਿਆ ਹੈਂ?
ਚੱਲ ਜਾਓ
ਫੋਨ ਕਰਨਾ
ਜਾਓ, ਮੈਂ ਪੁੱਛਦਾ ਵੀ ਅੱਗੇ ਜਾ ਕੇ ਦੇਖਿਆ।
ਅੱਗੇ ਵੇਖੇ, ਅੱਗੇ ਵੇਖਣੇ ਆ, ਇੱਥੇ ਫੋਨ ਕਰਦੇ ਆ। ਫੇਰ ਬੈਗ ਆ ਜਾ, ਇਹਦਾ ਇਹਦਾ ਕਾਈ ਨਹੀਂ ਹੁਣ ਆਹ ਕੋ ਵੇਖਣੇ ਆ, ਜਿੱਥੇ ਗੱਲ ਬਣ ਜੇ ਭਰਾ। ਫਿਰ ਅੱਗੇ ਅਸੀਂ ਕੋਈ ਫੋਨ ਕਰਨੇ ਆ ਕੋਈ।
ਥੱਲੇ ਜਾ ਕੇ ਨਾ, ਅੰਦਰ ਜਾ ਕੇ ਤੇ ਉੱਥੇ ਵੇਖਿਆ ਜਾਵੇ।
ਇਹ ਤੇ ਪਾਠਸ਼ਾਲਾ ਆ ਗਈ,
ਜਿੱਦਾਂ ਇੱਥੇ ਥੱਲੇ।
ਵਿੱਚ ਵੜੀਏ।
ਆਹੋ, ਕਿਉਂਕਿ ਬਾਹਰ ਬਾਹਰ ਤੋਂ ਯਾਰ ਸਾਰੇ ਲੋਕਾਂ ਨੂੰ
ਆਓ ਫਿਰ ਆਓ। ਸਕੂਲ ਲਾਗੋਂ ਲੰਘਣ ਲੱਗੇ ਆਪਾਂ, ਵਿੱਚ ਐਂਟਰ ਹੋਣ ਲੱਗੇ ਆ। ਆਓ ਪੁੱਛ ਕੇ ਇੱਦਾਂ ਇੱਥੇ ਲਾ ਲਓ, ਪੁੱਛ ਕੇ ਆਉਂਦੇ ਆ। ਉਹ ਪੁੱਛ ਕੇ ਆਉਂਦੇ ਆ, ਇਹੋ ਜਿਹੇ ਬੱਚੇ ਹੋ ਸਕਦੇ ਆ। ਪੁੱਛ ਆਈਏ, ਆ ਜਾਓ। ਪਤਾ ਕੀ ਔਨ ਰੋਡ ਸਾਰੇ ਬੁੱਕ ਹੁੰਦੇ ਆ, ਇੱਦਾਂ ਵਿੱਚ ਜੀ ਵੜ ਕੇ ਸਾਨੂੰ ਕੋਈ ਗੱਲ ਬਣਨੀ ਆ। ਆ ਕੀ ਖਾਈ ਜਾਂਦਾ ਵਾ? ਆ ਵੀ ਹੈਗੇ ਵੈਸੇ ਤੇ, ਇਹਦਾ ਰਾਹ ਪਰਲੇ ਬਣੇ ਹੋਣਾ। ਚਲੋ ਦੱਸਦੇ ਆ ਜੋ ਘੁੰਮ ਘੁਮਾ ਕੇ ਉੱਥੇ ਆ ਗਏ ਆ। ਕਮਰਿਆਂ ਦਾ ਬੜਾ ਬੁਰਾ ਹਾਲ ਆ ਇੱਥੇ ਨਾ। ਹੋਮ ਸਟੇ ਬੜੇ ਸਾਰੇ ਬੁੱਕ ਹੁੰਦੇ ਆ, ਪੂਰੀ ਪੂਰੀ ਬੱਸ ਹੁੰਦੀ, ਪੂਰਾ ਪੂਰਾ ਹੀ ਬੁੱਕ ਕਰ ਲੈਂਦੀ। ਇੱਦਾਂ ਦਾ ਮਾਹੌਲ ਚੱਲਿਆ ਆ। ਸਾਰੇ ਮਹੱਲਾ ਆਪਾਂ ਗਾਏ ਆ, ਇੱਥੇ ਸਾਨੂੰ ਕਿਤੇ ਨਹੀਂ ਮਿਲਿਆ। ਇੱਦਾਂ ਦਾ ਸਿਸਟਮ ਜੀ ਮਿੱਟੀ ਦੇ ਘਰ। ਹੋਮ ਸਟੇ ਲੱਭਾ ਨਹੀਂ ਆ। ਹੁਣ ਸੋਚਿਆ ਵਾ ਵੀ ਪਹਿਲਾਂ ਤੇਲ ਪਵਾਈਏ, ਫਿਰ ਬਾਅਦ 'ਚ ਥੋੜ੍ਹਾ ਉਰੇ ਪਰੇ ਵੇਖਦੇ ਆ। ਦੋ ਚਾਰ ਕਿਲੋਮੀਟਰ ਗਾਂਹ ਪਿਛਾਂਹ ਗੱਲ ਬਣ ਸਕਦੀ ਹੈ ਸ਼ਾਇਦ। ਹੋਮ ਸਟੇ ਤੇ ਬਹੁਤ ਜ਼ਿਆਦਾ ਵਾ, ਪਰ ਯਾਤਰੀ ਬੜੇ ਆ। ਹੁਣ ਆਪਾਂ ਪੈਟਰੋਲ ਪੰਪ ਵੱਲ ਵੱਧ ਵੱਧ ਰਹੇ ਹਾਂ। ਆਹ ਵੇਖੋ ਕਿੰਨੇ ਸਤੰਭ ਬਣੇ ਆ। ਨਹੀਂ ਇਹਦੇ ਕੈਨੀ ਕੱਢਣੀ ਆ।
ਸਰ ਪਾਓ ਜੀ ਸਰ ਨੇ ਸਰ ਭਾਈ ਜੀ ਉੱਪਰੋਂ ਘੁਮਾ ਕੇ ਪਵਾ ਲਓ ਫਿਰ
ਆਹ ਆ ਕੱਢਣ ਲੱਗਾ।
ਸਟੈਪ ਤੇ ਪਾਉਣੀ ਹੈ।
ਆਹ ਪਾ ਲਿਆ ਮੈਂ, ਭਰ ਲਿਆ ਉੱਦਾਂ। ਹੂੰ ਸੋ ਤੇਲ ਪਵਾ ਲਈਏ। ਆ ਜਾ ਤੂੰ ਤੇਲ ਉਹਨੇ ਖੁੱਲਿਆ ਪੈਟਰੋਲ ਪੰਪ ਤੇ ਲੈਣ ਲੱਗ ਜਾਂਦੀਆਂ ਵਾ। ਅਸੀਂ ਤੇਲ ਲੈ ਲਿਆ ਵਾ। ਤੇਲ ਲੈਂਦੇ ਲੈਂਦੇ ਹੀ ਸਾਨੂੰ ਹੋਟਲ ਦਿਖਿਆ, ਉਹਦਾ ਨੰਬਰ ਲਾਇਆ। ਉਹ ਸਾਹਮਣੇ ਮਨਿਸਟਰੀ ਹੈ ਮੇਰੇ ਹਿਸਾਬ ਨਾਲ। ਤਾਂ ਵੇਖੋ, ਇਹ ਉਹ ਕਹਿੰਦਾ ਵੀ ਕਮਰੇ ਹੈਗੇ ਆ ਦੋ। ਹੁਣ ਰੇਟ ਰੂਟ ਦਾ ਕੋਈ ਮਸਲਾ ਨਹੀਂ ਆ, ਹਾਂ ਤੇ ਕਮਰਾ ਲੈਣ ਵਾਲੀ ਗੱਲ ਆ। ਸਭ ਚੱਲ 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 ਚਲੋ।
ਚੱਲ ਮਾੜੀ ਜਿਹੀ ਕਰ ਲਾ। ਉਹ ਸਾਹਮਣੇ ਆਈਸਲੈਂਡ ਆ, ਉਹਦਾ ਨੰਬਰ ਦਿਖਿਆ ਪੈਟਰੋਲ ਪੰਪ 'ਤੇ ਖੜ੍ਹ ਕੇ ਹੀ। ਤੇ ਬੰਦਾ ਭੇਜਤਾ ਇੱਕ, ਤੇ ਹੁਣ ਉੱਥੇ ਜਾ ਕੇ ਆਪਾਂ ਵੇਖਦੇ ਆ ਕਮਰੇ। ਆਈਸਲੈਂਡ ਪਹੁੰਚ ਗਏ ਆ, ਨੰਬਰ ਲਿਖੇ ਆ, ਨੰਬਰ ਤੁਹਾਡੇ ਕੋਲ ਪਹੁੰਚ ਜਾਣਗੇ ਵੀਡੀਓ ਵੇਖਣ ਵਾਲਿਆਂ ਕੋਲ ਵੀ। ਟਰੰਪ ਦਾ motorcycle ਵੇਖੀ, ਦੇਖੋ ਵੇਖੋ, ਕਰ ਦੋ ਕਰ ਦੋ ਫਾਈਨਲ ਕਰ, ਜੋ ਮਰਜ਼ੀ ਕਰ ਦੋ। ਆਹ ਟਰੰਪ ਦਾ ਕਲੈਂਬਰ ਚਾਰ ਸੌ ਐਕਸ, ਇਹਦੀ ਸਿਫਤ ਬੜੀ ਸੁਣੀ ਹੈ ਵੀ ਬੜਕ ਬੜੀ ਹੈ ਇਹਦੇ motorcycle ਦੀ, ਵੇਖਿਆ ਮੈਂ ਹੁਣੇ ਆ। ਜਾਣ ਡਿਆ ਹੁਣ ਆਈਸਲੈਂਡ 'ਚ, ਰੂਮ ਤਿੰਨ ਤੋਂ ਮਿਲਿਆ ਉੱਤੇ। ਥੋੜ੍ਹਾ ਜਿਹਾ ਮੂੰਹ ਮਾਥਾ ਠੀਕ ਕਰੀਏ, ਫਿਰ ਕਾਜੇ ਦੀ ਜਿਹੜੀਆਂ ਚੀਜ਼ਾਂ ਹੈਗੀਆਂ ਨੇ ਲਾਗੇ ਬੰਨੇ ਉਹਨਾਂ ਨੂੰ ਕਰੀਏ। ਇੱਕ ਰਾਤ ਤੇ ਸਟੇ ਆ, ਕੱਲ੍ਹ ਸਾਨੂੰ ਇੱਥੋਂ ਨਿਕਲਣਾ ਪੈਣਾ ਵਾ ਮਨਾਲੀ ਵੱਲ ਨੂੰ, ਉੱਥੇ ਵੀ ਰਸਤੇ 'ਚ ਕਿਤੇ ਰੁਕਾਂਗੇ। ਤਿੰਨ ਨੰਬਰ ਕੀ ਛੱਤ, ਛੱਤ ਵੇਖੋ ਪਹਿਲਾਂ, ਸਭ ਤੋਂ ਪਹਿਲਾਂ ਛੱਤ ਵੇਖੋ। ਸੰਘਰਸ਼ ਬੜਾ ਕੀਤਾ ਪਰ ਵਧੀਆ ਲੱਗ ਪਿਆ ਮੇਰਾ ਕਿਹਨੂੰ ਦੇਖੋ, ਵੈਰੀ ਗੁੱਡ, ਇਹੋ ਚਾਹੀਦਾ ਹੁੰਦਾ ਈ।
ਚਾਰਜਿੰਗ ਪੁਆਇੰਟ ਚਾਰ ਆ।
ਵੇਖ ਲਓ, ਆਹ ਕਮਰਾ ਵਾ, ਵਾਦੀ ਦੇਖਦੀ ਉੱਥੋਂ ਵਧੀਆ, ਸ਼ੀਸ਼ਾ ਵੀ ਹੈਗਾ ਵਾ। ਵਾਦੀ ਵੇਖੋ ਖੂਬਸੂਰਤ।
ਬੂਟ ਲਾ ਹੀ ਲਈ। ਚੱਪਲ ਨਾ, ਚੱਪਲ ਨਾ।
ਤੇ ਇੱਧਰ ਵੀ ਸਭ ਕੁਝ ਲੱਗੇ ਆ। ਆਹ ਸਾਹਮਣੇ ਮੋਨੈਸਟਰੀ ਆ, ਆਹ ਤਾਂ ਚੜ੍ਹਨਾ ਆਪਾਂ, ਉੱਥੇ ਚੜ੍ਹਨੇ ਆ। ਮੁੱਖ ਦੀ ਗੱਲ ਇਹ ਆ, ਇਹ ਵੀ ਇੱਥੇ ਕੰਮ ਕਰਦਾ ਲਾਹੌਰ, ਆਪਣਾ ਲਾਹੌਰ ਤੋਂ ਕਹਿਣ ਲੱਗਾ ਬਿਹਾਰ ਤੋਂ। ਚੱਲ ਠੀਕ ਆ, ਵਧੀਆ ਵਾ ਜੀ। ਆਪਾਂ ਇਸ ਵਕਤ ਆਈਸਲੈਂਡ ਕਾਜਾ ਦੇ ਇੱਕ ਹੋਟਲ ਦੇ ਬਾਹਰ ਆ, ਜਿੱਥੇ ਆਪਾਂ ਕਮਰੇ ਲਏ ਆ ਸਾਰਿਆਂ ਨੇ। ਤੇ ਆਪਾਂ ਹੁਣ ਚੱਲੇ ਆ ਇੱਥੋਂ Hikkim, ਜਿਹੜਾ ਕਿ ਪੰਦਰਾਂ ਕਿਲੋਮੀਟਰ ਜਾਣਾ ਤੇ ਪੰਦਰਾਂ ਕਿਲੋਮੀਟਰ ਹੀ ਵਾਪਸ ਆਉਣਾ ਵਾ। Hikkim ਸਭ ਤੋਂ ਉੱਚਾ ਡਾਕਖਾਨਾ ਵਾ ਏਸ਼ੀਆ ਦਾ, ਉਹ ਵੇਖਣਾ ਵਾ। ਰਸਤੇ 'ਤੇ ਥੋੜ੍ਹੀ ਬਹੁਤੀ ਬਣਾਵਾਂਗੇ ਵੀਡੀਓ, ਜ਼ਿਆਦਾ ਨਹੀਂ, ਉੱਥੇ ਜਾ ਕੇ ਤੁਹਾਨੂੰ ਕਵਰ ਕਰਨੇ ਆ Hikkim ਨੂੰ। Hikkim ਦੇ ਹੋਰ ਕਿੱਥੇ?
Hikkim ਕੋਮਿਕ Langza.
Hikkim ਦੇ ਕੋਮਿਕ ਉੱਥੇ ਉੱਥੇ ਹੀ ਆ Hikkim ਕੋਮਿਕ ਤੇ। ਆਪਾਂ ਜਾ ਰਹੇ ਹਾਂ Hikkim. ਵੇਖੋ ਤੁਸੀਂ ਟੂਰਿਸਟ, ਟੂਰਿਸਟ ਕਾਫੀ ਹੈ ਜੀ ਇੱਥੇ। ਆਹਾ, ਜੰਪ ਆਉਂਦੇ, ਜੰਪ ਪੂਰੇ। ਉਹ ਦੂਰ ਵੇਖੋ, ਉਹ ਮੇਰੇ ਖਿਆਲ ਕੈਂਪਿੰਗ ਆ।
ਆਹੋ ਆਹੋ, ਲੋਕਾਂ ਲਈ
ਹੂੰ ਦੂਰ ਨਹੀਂ, ਇਹਨਾਂ ਨੇ ਲਾਈ ਹੋਣੀ ਆ, ਦਿੰਦੇ ਹੋਣੇ ਆ ਕਿਰਾਏ, ਦਿੰਦੇ ਹੋਣੇ ਕਿਰਾਏ ਤੇ।
ਕਿਰਾਏ ਤੇ।
ਬੋਰਡ ਦੇ ਮੁਤਾਬਕ Langza ਹੈਗਾ ਆ ਬਾਰਾਂ ਕਿਲੋਮੀਟਰ ਤੇ ਰਸਤਾ ਬਹੁਤ ਹੀ ਨਿਹਾਇਤ ਹੀ ਖੂਬਸੂਰਤ ਰਸਤਾ ਵਾ।
ਆਹ ਵੇਖੋ ਨਾ, ਸਿਰਾ ਸਿਰਾ ਆ ਸਿਰਾ। ਇਹ ਕੀ ਚੀਜ਼ ਬਣਾਤੀ ਰੱਬ ਨੇ, ਏਦਾਂ ਲੱਗ ਏਦਾਂ ਲੱਗਦਾ ਪਤਾ ਪਤਾ ਨਹੀਂ ਉੱਤੇ ਕੀ ਪੇਂਟ ਕੀਤਾ ਵਾ।
ਆਹ ਭਾਰ ਦੇ ਲਾ ਸੁੱਕਾ ਹੀ।
ਜਿੱਥੋਂ ਬਾਰਾਂ ਕਿਲੋਮੀਟਰ ਲਾਂਗਜਾ ਵਾ, ਹੁਣ ਉੱਨੀ ਕਿਲੋਮੀਟਰ ਕੋਮਿਕ ਆ। ਰੋਡ ਇਹੀ ਆ, ਲਾਂਗਜਾ ਸਿੱਧਾ ਵਾ, ਕੋਮਿਕ ਸੱਜੇ ਆ। ਇਹ ਤਾਂ ਆਫ ਰੋਡ ਆ ਗਿਆ। ਹੂੰ ਲੈ motorcycle ਲੈ ਆਉਣਾ ਚਾਹੀਦਾ ਫਿਰ। ਕਿੰਨਾ ਸੋਹਣਾ ਰੋਡ ਹੀ, ਮੋੜ ਮੋੜ ਨਾਲ ਸਾਰੀ ਆ ਹੋ ਗਿਆ ਜੀ। ਆਪਾਂ ਆਉਂਦੇ ਡਬਲ ਸਵਾਰੀ, ਮੈਂ ਮੁੱਠਾ ਪੂਰਾ ਹੀ ਘੁਮਾ ਘੁਮਾਤਾ ਚੜਾਈਆਂ 'ਚ, ਵੀਹ ਤੋਂ ਤਾਂ ਨਹੀਂ ਜਾਂਦੀ, ਵੀਹ ਤੋਂ ਤਾਂ। ਇਹ ਹਿਸਾਬ ਕਿਤਾਬ ਆ। ਆਪਾਂ ਲੰਘ ਜਾ ਜਾਣੇ, ਲੰਘ ਜਾ ਲੰਘ ਜਾ, ਹਾਈਟ ਆ, ਆਫ ਰੋਡ ਪੂਰਾ ਵਾ ਭਰਪੂਰ। ਇਹ ਤਾਂ ਵੈਸੇ ਫੋਟੋਆਂ ਖਿਚਾਉਂਦੇ ਆ।
Langza ਦੇ ਰਸਤੇ 'ਚ ਬ੍ਰੇਕ ਲਾਈ ਆ। ਮੈਂ ਨਾ ਡਬਲ ਸਵਾਰੀ ਆਉਣ ਡਿਆ, ਸਾਰੀ ਰੇਸ ਦੇ ਕੇ ਪਾਰਾਂ ਪਾਰਾਂ ਤੋਂ ਤਾਂ ਨਹੀਂ ਜਾਂਦੀ, ਕਿਤੇ ਵੀਹ ਤੋਂ ਤਾਂ ਨਹੀਂ ਜਾਂਦੀ। ਬੜਾ ਮਾੜਾ ਹਾਲ ਆ। ਚਲੋ ਚੱਲੀਏ ਫਿਰ, ਥੱਕ ਗਏ ਉਦਾਂ। ਤੇ ਸਿੰਗਲ ਸਵਾਰੀ ਆਉਣਾ ਚਾਹੀਦਾ ਸੀ, ਗਲਤੀ ਕਰ ਲਈ ਆ, ਕਿਉਂਕਿ ਵੀਹ ਇੱਕੀ ਕਿਲੋਮੀਟਰ ਪੈ ਜਾਂਦਾ ਵਾ ਉੱਥੋਂ ਮੇਨ ਪੁਆਇੰਟ ਤੋਂ। ਇਹ ਆਪਾਂ ਪਹੁੰਚ ਗਏ ਜੀ Hikkim, ਏਸ਼ੀਆ ਦਾ ਹਾਈਐਸਟ ਪੋਸਟ ਆਫਿਸ। ਮੈਂ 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 ਸਟਿੱਕਰ ਵੀ ਲੈ ਕੇ ਆਇਆ, ਮਾੜੀ ਕਿਸਮਤ, ਬੈਗ ਨੀ ਲਿਆਂਦਾ। ਇਹਨੂੰ ਕਹਿੰਦੇ ਮਾੜੀ ਕਿਸਮਤ, ਨਾ ਬੈਗ ਲਿਆਂਦਾ ਨਾ ਸਟਿੱਕਰ ਲਿਆਂਦੇ, ਬਸ ਪੋਸਟ ਆਫਿਸ ਆ ਗਿਆ ਵਾਂ।
ਉਹ ਮੈਗੀ ਖਾਈਏ।
ਖਾਓ ਜੋ ਖਾਣਾ ਵਾ, ਮੈਂ ਤਾਂ ਸਟਿੱਕਰ ਭੁੱਲ ਗਿਆ ਵਾਂ।
ਉਹ ਮੈਗੀ ਉਹ ਵੇਖੋ।
ਤੇ ਇੱਥੇ ਕਿੰਨੇ ਸਟਿੱਕਰ ਲੱਗੇ ਆ, ਚੇਤਾ ਵੇਖ ਕੇ ਆਇਆ। ਇੱਥੇ ਨਾ ਆਹ ਵਾ ਜੀ, ਤੇ ਇੱਥੇ ਆਪਾਂ ਪਹੁੰਚੇ ਆ। ਉੱਤੇ ਚੱਲੀਏ ਇੱਕ ਮਿੰਟ। ਉਚਾਈ ਹੈਗੀ ਆ ਚੌਦਾਂ ਹਜ਼ਾਰ ਪੰਜ ਸੌ ਸਤਾਹਠ ਫੀਟ ਤੇ ਮੀਟਰ ਹੈਗਾ ਇਕਤਾਲੀ ਸੌ ਚਾਲੀ। ਇਹਨੂੰ ਕਹਿੰਦੇ ਆ Hikkim, ਵਿਸ਼ਵ ਮੇਂ ਸਭ ਤੋਂ ਉਚਾਈ, ਏਸ਼ੀਆ ਦਾ ਨਹੀਂ ਆ, ਦੁਨੀਆ ਦਾ ਸਭ ਤੋਂ ਉੱਚਾ ਪੋਸਟ ਆਫਿਸ। ਉਹ ਸਾਹਮਣੇ ਉਹ ਕਾਰਡ ਲੈ ਕੇ ਨਾ ਆਪਣਾ ਲਿਖ ਕੇ ਅਤਾ ਪਤਾ ਲਿਖ ਕੇ ਤੇ ਇੱਥੇ ਪੋਸਟ ਕਰੋ, ਉੱਦਾਂ ਬੰਦ ਆ।
ਆਓ ਪੈਨ ਲਿਓ। ਲਓ ਜੀ, ਇਹ ਲਿਖਣਗੇ ਨੈਣਾ ਨੂੰ ਚਿੱਠੀ, ਤੁਸੀਂ ਲਿਖੋ ਹਰਪ੍ਰੀਤ ਨੂੰ ਚਿੱਠੀ, ਪਹਿਲੀ ਚਿੱਠੀ
ਤੇ ਭਾਬੀ ਖੁਸ਼ ਹੋ ਜੂ ਵੀ ਚਿੱਠੀ ਆਈ ਆ। ਆ ਵੇਖੋ,
ਗਾਣਾ ਗਾਉਂਦੇ ਹੋਏ।
ਉਹ ਪਿਆ ਅੰਦਰ ਜਦੋਂ ਉਹ ਪਈਆਂ ਪੋਸਟ ਕਾਰਡ ਪਏ ਆ।
ਨਾਲੇ ਗੀਤ ਗਾਣਾ।
ਤੇ ਇਹ ਆ ਸਾਰਾ ਇੱਥੇ ਮਾਹੌਲ ਚੱਲ।
ਪਿਆਰ ਕਾ ਪਹਿਲਾ।
ਮੈਂ ਏਸ਼ੀਆ ਕਹਿੰਦਾ ਇਹ ਦੁਨੀਆ ਦਾ ਸਭ ਤੋਂ ਉੱਚਾ ਵਾ ਪੋਸਟ ਆਫਿਸ, ਜਿਹੜਾ ਕਿ ਭਾਰਤ ਵਿੱਚ ਆ। ਹਾਈਟ ਚੁਤਾਲੀ ਸੌ ਚਾਲੀ ਮੀਟਰ ਆ, ਜਿੰਨੀ ਪੈਂਗੋਂਗ ਲੇਕ ਦੀ ਸੀ। ਇਧਰ ਹੀ ਪੈਂਗੋਂਗ ਲੇਕ ਦੇ ਬਰਾਬਰ ਆ ਹਾਈਟ ਉਹਦੀ, ਇੰਨੀ ਸੀ। ਉਹਦੀ ਪੰਤਾਲੀ ਸੌ ਸੀ, ਪਰ ਚਲੋ ਇਹ ਚਾ ਸੱਠ ਦਾ ਫਰਕ ਆ, ਬਾਕੀ ਬਥੇਰੀ ਹਾਈਟ ਆ। ਵੀਰ ਵੀਰ ਮਿਲੇ ਨੇ ਪਟਿਆਲੇ ਤੋਂ, ਇਹ ਆਪਣੀ ਆਏ ਆ ਹੰਟਰ ਤੇ। ਆਹ ਵੇਖੋ ਕਿੰਨਾ ਤਗੜਾ ਇਹਨਾਂ ਸਿਸਟਮ ਤਿਆਰ ਕੀਤਾ ਵਾ ਬੈਗ ਵਾਸਤੇ। ਤੇ ਦੱਸਣ ਡਿਆ ਵੀ ਰਿਸ਼ਤੇਦਾਰੀ ਉਹਨਾਂ ਦੀ ਅੰਦਰ ਆਪਣੇ ਬੰਦੇ ਸਾਡੇ। ਤੇ ਇਹ ਕਦੋਂ ਕਿੱਥੇ ਕੁ ਜੀ ਆ? ਬਾਜ਼ਾਰ 'ਚ, ਬਾਜ਼ਾਰ 'ਚ।
ਹਾਂ, ਬਾਜ਼ਾਰ 'ਚ ਆ, ਨਾਲ ਦੇ ਅਗਲੇ ਪਾਸੇ ਥੋੜਾ ਜਿਹਾ ਡੇਰੇ ਤੇ ਬੈਠੇ ਨੇ ਉਹ।
ਹੂੰ, ਠੀਕ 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 ਹੈ। ਚਲੋ ਆਜੋ, ਮੈਗੀ ਖਾ ਲਓ।
ਨਹੀਂ, ਬਸ ਛਕੋ, ਕੋਈ ਗੱਲ ਨਹੀਂ, ਠੀਕ ਆ।
ਬਸ ਛਕੋ ਇਸ ਤਰ੍ਹਾਂ ਕਰ, ਹੁਣ ਇਹਦੇ ਦਰਸ਼ਨ ਕਰ ਲਈਏ ਪਹਿਲਾਂ।
ਆਹੋ, ਕਰੋ ਕਰੋ ਕਰੋ। ਇੱਥੇ ਮੈਗੀ ਦਾ ਪੁਆਇੰਟ ਆ ਤੇ ਮੈਗੀ ਆਪਾਂ ਲੱਗਿਆ ਖਾਣ ਜੀ। ਫੌਜੀ ਚਿੱਠੀ ਪਾਉਣ ਚੱਲ ਗਿਆ ਵਿਚਾਰਾ। ਸਾਡੇ ਲੈ ਕੇ ਆਏ ਪੋਸਟ ਪੋਸਟ ਕਾਰਡ।
ਆ ਆ ਵਾ।
ਇਹ ਇੱਕ ਆ ਵਾ, ਹੋਰ ਕਿਹੜਾ ਵਾ?
ਨਹੀਂ ਨਹੀਂ, ਆਓ ਸਾਹਮਣੇ।
ਆ ਇਹ ਮਰਜੀ ਕਿੰਨੇ ਦਾ ਵਾ? ਕਿੰਨੇ ਦਾ ਮਿਲਿਆ ਹੈ?
ਤੀਹ ਰੁਪਏ ਦਾ।
ਚਾਲੀ।
ਚਾਲੀ ਰੁਪਏ ਦਾ। ਇਹ ਤੇ ਐਡਰੈਸ ਲਿਖ ਕੇ ਤੁਸੀਂ ਪਾ ਦੇਣਾ ਵਾ ਤੇ ਇਹ ਘਰ ਪਹੁੰਚ ਜਾਣਾ ਵਾ।
ਹਾਂ।
ਇਹ ਸਾਰਾ ਸਿਸਟਮ ਹੈ ਜੀ। ਅੱਛਾ, ਇੱਥੇ ਲਿਖੋਗੇ, ਐਡਰੈਸ ਲਿਖੋਗੇ। ਆ ਯਾਦਾਂ ਜਿਹੜੀਆਂ ਬੰਨਣ ਦੀਆਂ ਪੂਰੀ ਤਿਆਰੀ ਕੀਤੀ ਇਹਨਾਂ ਨੇ। Hikkim ਤੋਂ ਹੀ ਵਾਪਸੀ ਕਰ ਦੇਣਗੇ ਡਾਕਖਾਨੇ ਤੋਂ ਹੀ। ਬੰਦੇ ਚਿੱਠੀਆਂ ਪੋਸਟ ਕਰਨ ਗਏ ਆ, ਪੋਸਟ ਕਰਕੇ ਆਉਂਦੇ ਤਾਂ ਆਪਾਂ ਇੱਥੋਂ ਨਿਕਲਣ ਲੱਗੇ ਆ। ਦੋ ਬੰਦੇ ਆਪਾਂ ਭੇਜਤੇ ਆ, ਅੱਗੇ ਨਹੀਂ ਜਾਣ ਦਾ ਫਾਇਦਾ ਕਿਉਂਕਿ ਰਸਤਾ ਬਹੁਤ ਹੀ ਮਾੜਾ ਵਾ ਤੇ ਉੱਥੇ ਹੈ ਵੀ ਕੁਛ ਨਹੀਂ ਆ। ਮੋਨਿਸਟਰੀ ਆ, ਮੋਨਿਸਟਰੀ ਉੱਥੇ ਵੀ ਹੈਗੀ ਆ ਤੇ ਪਹਿਲਾਂ ਵੀ ਵੇਖ ਕੇ ਆਏ ਆ। ਤੇ ਇਸ ਲਈ ਦੋ ਹੀ ਚੀਜ਼ਾਂ ਇੱਥੇ ਮੇਨ ਜਿਹੜੀਆਂ ਤੁਸੀਂ ਵੇਖ ਸਕਦੇ ਵਧੀਆ ਤਰੀਕੇ ਨਾਲ। ਇੱਕ ਮੰਮੀ ਆ ਜਿਹੜੀ ਡਿਫਰੈਂਟ ਆ, ਇੱਕ ਆ ਡਾਕਖਾਨਾ ਵਾ ਜਿਹਦੀ ਕੋਈ ਵੈਲਿਊ ਬਣਦੀ ਆ ਵੀ ਵੇਖਣ ਦੀ। ਬਾਕੀ ਮੋਨਿਸਟਰੀ ਇੱਕ ਵੇਖ ਲਓ, ਪੰਜ ਵੇਖ ਲਓ, ਦਸ ਵੇਖ ਲਓ, ਇੱਕੋ ਜਿਹੀਆਂ ਹੁੰਦੀਆਂ ਵਾ। ਫਿਰ ਵੀ ਤੁਸੀਂ ਜਾਣਾ ਵਾ, ਤੁਸੀਂ ਆਪਣੀ ਮਰਜ਼ੀ ਨਾਲ ਜਾ ਸਕਦੇ ਜੇ। ਇਹ ਸਿਸਟਮ ਆ। ਤੇ ਬਾਕੀ ਡੇ ਲੋਕ ਆਪਣੇ ਚਾਅ ਪੂਰੇ ਕਰਨ। ਬੱਦਲ ਵੀ ਹੋਣ ਡਿਆ ਵਾ। ਬਹੁਤ ਹੀ ਖਤਰਨਾਕ ਚੜ੍ਹਾਈ ਆ, ਰਸਤਾ ਸਾਰਾ ਹੀ ਖਰਾਬ ਆ। ਡਬਲ ਸਵਾਰੀ ਆਏ ਆ ਤੇ ਰੇਸ ਦੇ ਦੇ ਕੇ ਬਾਰਾਂ ਤੇਰਾਂ ਤੋਂ ਵੱਧ ਤੋਂ ਵੱਧ ਇੱਦਾਂ ਕਰਕੇ ਗੱਲ ਬਣੀ ਆ। ਚਲੋ ਠੀਕ ਆ ਜੀ, ਹੁਣ ਵਾਪਸੀ ਕਰਨ ਲੱਗੇ ਆਪਾਂ ਕਾਜਾ ਆਪਣੇ ਰੂਮ ਵਿੱਚ। ਜਿਹੜਾ ਹੇਠਲਾ ਝਾਕਾ ਵਾ, ਇੱਦਾਂ ਲੱਗਦਾ ਜਿੱਦਾਂ ਹਵਾਈ ਜਹਾਜ਼ ਤੇ ਆਪਾਂ ਚੜ੍ਹੇ ਆ। ਥੱਲੇ ਨਕਸ਼ੇ ਬਣੇ, ਨਕਸ਼ੇ।
ਕਿੱਥੇ ਉੱਤਰ ਨਾ ਜਾਵੀ ਹੈ ਜਿਹੜਾ ਸਾਰਾ ਗਿਆ।
ਆਤੀ ਹੋਈ ਆਤੀ। ਆਪਾਂ ਥੱਲੇ ਜਾਣਾ ਵਾ ਉੱਥੇ, ਸਾਡਾ ਹੋਟਲ ਕਿਤੇ ਉੱਥੇ ਕਿਤੇ ਆ। ਆਓ ਜੀ, ਵੱਜ ਗਏ ਜੀ, ਵੱਜ ਗਏ ਅੱਗੇ। ਟਾਇਰ ਪੰਚਰ ਹੋਇਆ।
ਜੈਕ ਜੈਕ ਲਾਇਆ ਪੰਜਾਬ ਦਾ, ਲਵਾ ਦਈਏ, ਸਹਾਇਤਾ ਕਰ ਦਈਏ। ਹੈਂ, ਪੁੱਛ ਲਈਏ, ਪੁੱਛੋ ਮਾੜਾ ਯਾਰ, ਪੁੱਛੋ ਮਾੜਾ ਜਿਹਾ, ਨੱਟ ਤੋਂ ਲਵਾ ਦਿੰਦੇ ਆ।
ਕੋਈ ਹੈਲਪ ਚਾਹੀਦੀ
ਪੁੱਛੋ ਪੁੱਛੋ ਪੁੱਛੋ। ਨਿਆਣਾ ਨਿਆਣਾ ਕਰਨ ਡਿਆ ਨਾ, ਤਿਆਰ ਹੋਣਾ, ਤਿਆਰ ਤਿਆਰ ਕਰਾ ਦਿੰਦੇ ਆ ਨਾ। ਨਿਆਣਾ ਕਰਨ ਡਿਆ ਨਿਆਣਾ। ਹੋ ਗਿਆ, ਹੋ ਗਿਆ, ਚਲੋ ਠੀਕ ਆ, ਓਕੇ ਜੀ। ਇੱਕ ਇੱਕ ਮਿੰਟ ਥੱਲੇ ਵਿਖਾਲਦਾ। ਹੁਣ ਵੇਖੋ ਥੇਠ ਦਾ ਝਾਕਾ ਵੇਖੋ। ਉਹ ਉੱਥੇ ਜਾਣਾ ਆਪਾਂ, ਉੱਥੇ ਸਾਡਾ ਉਹ ਟਿਕਾਣਾ ਵਾ, ਉਹ ਜਿਹੜਾ ਬਾਜੂ।
ਤੁਸੀਂ ਲਿਆਂਦੀ ਤੇ ਪੈਸੇ।